ਇੱਥੇ ਬੂਟੀ ਫਸੀ ਹੋਈ ਸੀਗੀ ਉਹ ਪੁਲ ਤੇ ਇਹਦੇ ਤੇ ਕੋਈ ਇੱਥੇ ਪ੍ਰਸ਼ਾਸਨ ਦੀ ਜੇਸੀਬੀ ਨਹੀਂ ਚੱਲੀ, ਕੁਛ ਨਹੀਂ ਚੱਲਿਆ। ਪਿਛਲੇ ਬੰਨ ਟੁੱਟਦੇ ਆ, ਇੱਥੇ ਡਾਫ ਲੱਗਦੀ ਆ। ਹੁਣ ਅਸੀਂ ਜਾਣਾ, ਸਾਨੂੰ ਕਹਿੰਦੇ ਬਈ ਦੋ ਘੰਟੇ ਬੰਦ ਆ, ਇਹ ਨਹੀਂ ਖੁੱਲਦਾ, ਇਹ ਜੇਸੀਬੀ ਇੱਕ ਬੂਟੀ ਕੱਢ ਰਹੀ ਆ। ਬੂਟੀ ਦਾ ਹੁਣ ਫਾਇਦਾ ਕੀ ਆ? ਪਿੱਛੇ ਦਾ ਬੰਨ ਟੁੱਟ ਕੇ ਟੁੱਟਣ ਵਾਲੇ ਪਾਣੀ ਉਤਰਨ ਲੱਗ ਗਿਆ। ਲੀਡਰ ਆਉਂਦਾ ਕੋਈ, ਆਹ ਦੇਖੋ ਜੀ, ਆਹ ਦੇਖੋ, ਆਪਾਂ ਕਰਾ ਰਹੇ ਆ ਜੀ, ਆਪਾਂ ਇਹਨਾਂ ਦੇ ਨਾਲ ਆ ਜੀ, ਕੋਈ ਸੁਣਵਾਈ ਨਹੀਂ ਜੀ। ਦੋ ਸਾਲ ਪਹਿਲਾਂ ਤੇਈ ਚ ਹੜ੍ਹ ਆਏ ਜੀ, ਸਾਡੀ ਵੱਡੇ ਸਰਾਲੇ ਤੋਂ ਲੈ ਕੇ ਛੋਟੇ ਸਰਾਲੇ ਤੱਕ ਸਾਰੀ ਸੜਕ ਟੁੱਟੀ ਹੈ ਜੀ। ਕਿਸੇ ਐਮਐਲਏ ਮੰਤਰੀ ਕਿਸੇ ਨੇ ਸਾਡੀ ਬਾਂਹ ਨਹੀਂ ਫੜੀ, ਸੜਕ ਨਹੀਂ ਬਣੀ ਜੀ। ਉਹ ਦੋ ਤਿੰਨ ਐਕਸੀਡੈਂਟ ਹੋ ਗਏ ਜੀ ਉੱਥੇ। ਲੀਡਰ ਆਉਂਦਾ ਕੋਈ, ਆਹ ਦੇਖੋ ਜੀ, ਆਹ ਦੇਖੋ, ਆਪਾਂ ਕਰਾ ਰਹੇ ਹਾਂ ਜੀ, ਆਪਾਂ ਇਹਨਾਂ ਦੇ ਨਾਲ ਆ ਜੀ, ਕੋਈ ਸੁਣਵਾਈ ਨਹੀਂ ਜੀ। ਦੋ ਸਾਲ ਪਹਿਲਾਂ ਤੇਈ ਚ ਹੜ੍ਹ ਆਏ ਜੀ, ਸਾਡੀ ਵੱਡੇ ਸਰਾਲੇ ਤੋਂ ਲੈ ਕੇ ਛੋਟੇ ਸਰਾਲੇ ਤੱਕ ਸਾਰੀ ਸੜਕ ਟੁੱਟੀ ਹੈ ਜੀ। ਕਿਸੇ ਐਮਐਲਏ ਮੰਤਰੀ ਕਿਸੇ ਨੇ ਸਾਡੀ ਬਾਂਹ ਨਹੀਂ ਫੜੀ, ਸੜਕ ਨਹੀਂ ਬਣੀ ਜੀ। ਉਹ ਦੋ ਤਿੰਨ ਐਕਸੀਡੈਂਟ ਹੋ ਗਏ ਜੀ ਉੱਥੇ। ਰਾਤ ਦੋ ਵਜੇ ਐਸਡੀਐਮ ਮੈਡਮ ਆਈ ਹੈ, ਸਤਿਕਾਰਯੋਗ, ਆਪਾਂ ਇੱਜ਼ਤ ਕਰਦੇ ਹਾਂ ਇਹਨਾਂ ਦੀ, ਹਰਿਆਣੇ ਦੇ ਬੰਦੇ ਆਏ ਆ ਨਾ, ਉਹਨਾਂ ਨੇ ਬੁਲਾਏ, ਆਏ ਉਹ ਉੱਥੇ ਕੁੱਲ ਵੀਹ ਮਿੰਟ ਕੰਮ ਚੱਲਿਆ ਜੀ। ਵੀਹ ਮਿੰਟ ਉਹ ਥੱਲੇ ਲਾ ਰਹੇ ਸੀਗੇ, ਵੀਡੀਓ ਬਣ ਗਈ, ਫੋਟੋਆਂ ਖਿੱਚ ਗਈਆਂ।
ਅੱਛਾ।
ਬਾਅਦ ਚ ਉੱਥੇ ਕੋਈ ਨਹੀਂ ਖੜਿਆ ਜੀ। ਇੱਥੇ ਜਦੋਂ ਜਦੋਂ ਕੋਈ ਬੂਟੀ ਬਾਟੀ ਨਿਕਲੂਗੀ, ਕੋਈ ਅਫਸਰ ਆ ਗਿਆ, ਕੋਈ ਮੰਤਰੀ ਆ ਗਿਆ, ਤਾਂ ਜੇਸੀਬੀ ਚੱਲੂ ਜੀ, ਬਾਅਦ ਚੋਂ ਕੁਛ ਨਹੀਂ। ਹੁਣ ਹਾਂ, ਅੱਜ ਇੱਥੇ ਫੋਟੋਆਂ ਵੀ ਹੋਣਗੀਆਂ, ਸਾਨੂੰ ਕਹਿਣਗੇ ਵੀ ਹੁਣ ਜੇ ਕੋਈ ਲੀਡਰ ਵੀ ਹੋਇਆ ਵੀ ਧਰਵਾਸਾ ਦੇ ਕੇ ਜਾਊਗਾ, ਠੀਕ ਹੈ, ਲੱਕੜ ਦਾ ਮੁੰਡਾ ਦੇ ਜਾਂਦੇ ਆ ਇਹ। ਬਾਅਦ ਚ ਇੱਥੇ ਕਿਸੇ ਨੇ ਨਹੀਂ ਆਉਣਾ ਜੀ। ਇਹ ਦੋ ਦਿਨ ਆ, ਦੋ ਦਿਨਾਂ ਬਾਅਦ ਤੁਸੀਂ ਦੇਖ ਲਿਓ ਜੇ ਇੱਥੇ ਕੋਈ ਖੜਿਆ ਵੀ ਹੋਇਆ। ਸਾਡੇ ਪਿੰਡ ਦਾ ਇਕੱਲਾ ਇਹੀ ਰਾਹ ਆ। ਹੁਣ ਅਸੀਂ ਪਿੰਡ ਜਾਈਏ ਤਾਂ ਜਾਈਏ ਕਿਵੇਂ? ਅਸੀਂ ਜਾ ਕੇ ਆਪਦਾ ਕੁਛ ਆਪਦਾ ਕੋਈ ਬਾਹਰ ਦੇ ਅੱਗੇ ਨੱਕਾ ਲਾਈਏ, ਕੋਈ ਪਾਣੀ ਆ ਜੇ, ਕੁਛ ਕਰੀਏ। ਇਹ ਸਾਡੇ ਹੀ ਰਾਹ ਬੰਦ ਕਰੀ ਜਾਂਦੇ ਆ ਦੀ। ਇਹਨਾਂ ਦੀ ਬੂਟੀ ਕੱਢਣ ਨਾਲ ਹੁਣ ਉਹ ਜਿਹੜੀ ਮਸ਼ੀਨ ਮੰਗਾਈ ਆ ਇਹਨਾਂ ਨੇ, ਜਾਂ ਕਿਤੇ ਪਿੰਡ 'ਚ ਜਾ ਕੇ ਕਿਸੇ ਬੰਨ ਤੇ ਲਾਉਣ ਇਹ ਪਿੰਡ ਦੇ ਤੇ ਉੱਥੋਂ ਪਾਣੀ ਰੋਕ ਲੈਣ। ਇਹ ਤਾਂ ਤੰਗ ਕਰ ਰਹੇ ਆ ਜੀ ਆਮ ਜਨਤਾ ਨੂੰ। ਕੋਈ ਲੀਡਰ ਨਹੀਂ, ਕੋਈ ਮੰਤਰੀ ਨਹੀਂ, ਕੋਈ ਐਮਐਲਏ ਨਹੀਂ ਜੀ। ਵੈਸੇ ਤਾਂ ਸਾਰੇ ਉਹ ਵੀ ਲੱਕੜ ਦਾ ਗੁੱਡਾ ਦੇ ਜਾਂਦੇ ਆ, ਕੋਈ ਸੁਣਵਾਈ ਨਹੀਂ। ਹੁਣ ਹਰਿਆਣੇ ਵਾਲਾ ਦਾ ਸਾਰਾ ਨੁਕਸਾਨ ਆ ਇੱਥੋਂ ਇਹਦਾ ਨਹਿਰ ਦਾ, ਉਹ ਹੁਣ ਕਿਹਦੀ ਜ਼ਿੰਮੇਵਾਰੀ? ਉਹ ਆਮ ਲੋਕ ਥੋੜੀ ਬੰਨ ਲਾ ਲੈਣਗੇ ਵਿਚਾਰੇ। ਸਾਡਾ ਐਮਐਲਏ ਬਣਿਆ, ਅਸੀਂ ਕਹਿੰਦੇ ਆ ਵੀ ਤਿੰਨ ਸਾਲ ਹੋ ਗਏ, ਜੇ ਸਾਡੇ ਪਿੰਡ 'ਚ ਇੱਟ ਵੀ ਲੱਗੀ ਹੋਵੇ ਉਹਦੇ ਰਾਤ 'ਚ।
ਕੁਛ ਵੀ ਨਹੀਂ ਕਰਾਇਆ।
ਕੁਛ ਵੀ ਨਹੀਂ ਕਰਾਇਆ ਜੀ। ਬਸ ਕਦੀ ਆਇਆ ਨਹੀਂ ਜੀ ਸਾਡੇ ਪਿੰਡ 'ਚ, ਤਾਂ ਅਸੀਂ ਦੇਖਿਆ ਨਹੀਂਗਾ ਦੁਬਾਰਾ। ਸਾਡਾ ਐਮਐਲਏ ਬਣਿਆ, ਅਸੀਂ ਕਹਿੰਦੇ ਆ ਵੀ ਤਿੰਨ ਸਾਲ ਹੋ ਗਏ, ਜੇ ਸਾਡੇ ਪਿੰਡ 'ਚ ਇੱਟ ਵੀ ਲੱਗੀ ਹੋਵੇ ਉਹਦੇ ਰਾਤ 'ਚ।
ਕੁਛ ਵੀ ਨਹੀਂ ਕਰਾਇਆ।
ਕੁਛ ਵੀ ਨਹੀਂ ਕਰਾਇਆ ਜੀ। ਬਸ ਕਦੀ ਆਇਆ ਨਹੀਂ ਜੀ ਸਾਡੇ ਪਿੰਡ 'ਚ, ਤਾਂ ਅਸੀਂ ਦੇਖਿਆ ਨਹੀਂਗਾ ਦੁਬਾਰਾ। ਇੱਕ ਜਨਾਨੀ ਆ ਵਿਚਾਰੀ, ਉਹ ਗਲ ਲਾ ਕੇ ਭਗਵੰਤ ਮਾਨ ਤੇ ਰੋਂਦੀ ਆ, ਅਸੀਂ ਹੜ੍ਹ ਪੀੜਤ ਸਾਡੇ ਐ ਹੋ ਗਏ। ਹੜ੍ਹ ਪੀੜਤ ਵਾਲੇ ਬਈ ਗੜ 'ਚ ਲਿਪੜ ਤਿੱਪੜ ਹੋਏ ਪਏ ਆ, ਉਹ ਐਨ ਹਾਰ ਸ਼ਿੰਗਾਰ ਲਾ ਕੇ ਉਹਨੂੰ ਜੱਫੀਆਂ ਪਾ ਕੇ ਰੋ ਰਿਹਾ। ਇਹ ਹੁਣ ਵੀ ਡਰਾਮੇ ਰਚ ਰਹੇ ਆ ਜੀ। ਇਹ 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 ਸਰਕਾਰਾਂ ਦੀਆਂ ਨੀਤੀਆਂ ਜੀ। ਦੱਸੋ ਬੰਦਾ ਕੀ ਕਰੇ? ਕੋਈ ਨਹੀਂ ਜੀ ਪਿੱਛੋਂ ਬਾਂਹ ਫੜਦਾ, ਇਹਦਾ ਆਪ ਹੀ ਕਰਨਾ ਪੈਂਦਾ ਜੀ। ਆਮ ਜਨਤਾ ਹੀ ਮਰਦੀ ਆ। ਹੁਣ ਸਾਲਾ ਇੱਕ ਦਾਣਾ ਨਹੀਂ ਰਿਹਾ ਸਾਡੇ ਲਵੇ ਖਾਣ ਨੂੰ। ਮੈਂ ਦੇਖਦਾ ਕੋਈ ਸਰਕਾਰ ਸਾਡੇ ਘਰੇ ਥੈਲਾ ਸੁੱਟ ਜੇ।
ਇਸ ਵੇਲੇ ਦੀ ਅਸੀਂ ਤੁਹਾਨੂੰ ਤਸਵੀਰਾਂ ਲਾਈਵ ਦਿਖਾ ਕੇ ਆਏ ਹਾਂ ਕਿ ਪਿੰਡ ਸਲਾਰ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਹੈਗਾ ਹੈ। ਕਾਫੀ ਅ, ਨੁਕਸਾਨ ਜਿਹੜਾ ਹੈ ਜ਼ਮੀਨਾਂ ਦਾ ਹੋਇਆ ਤੇ ਸਾਡੇ ਨਾਲ ਅ, ਕਿਸਾਨ ਜਥੇਬੰਦੀ ਦੇ ਪ੍ਰਧਾਨ ਵੀ ਇਸ ਵੇਲੇ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ। ਹਾਲਾਤ ਬਹੁਤ ਹੀ ਖਰਾਬ ਹੋ ਚੁੱਕੇ ਨੇਗੇ, ਕਿਵੇਂ ਦੇਖ ਰਹੇ ਹੋ?
ਹਾਲਾਤ ਬਹੁਤ ਜ਼ਿਆਦਾ ਮਾੜੇ ਹੈ। ਪਾਣੀ ਬਹੁਤ ਜ਼ੋਰ ਨਾਲ ਆ ਰਿਹਾ ਔਰ ਕਾਫੀ ਦਿਨਾਂ ਤੋਂ ਆ ਰਿਹਾ, ਲਗਭਗ ਚਾਰ ਪੰਜ ਦਿਨ ਹੋ ਗਏ ਲਗਾਤਾਰ ਆਉਂਦੇ ਨੂੰ, ਤੇ ਕਿਸਾਨ ਬਹੁਤ ਬੜੀ ਮੁਸੀਬਤ ਦੇ ਵਿੱਚ।
ਤੇ ਸਾਨੂੰ ਇਹ ਲੱਗ ਰਿਹਾ ਕਿ ਹੁਣ ਸਰਕਾਰਾਂ ਦੇ ਤਾਂ ਹੱਥ ਖੜੇ ਆ, ਇਹਦਾ ਪ੍ਰਮਾਤਮਾ ਨੇ ਸਾਡੀ ਬਿਪਤਾ ਪਾਈ ਹੈ, ਪ੍ਰਮਾਤਮਾ ਹੀ ਸਾਨੂੰ ਇਹ ਤੋਂ ਛੁਟਕਾਰਾ ਪਾ ਸਕਦਾ, ਸਰਕਾਰਾਂ ਦਾ ਬਸ ਤੋਂ ਬਾਹਰ ਹੈ। ਹਾਂ, ਸੈਂਟਰ ਦੀ ਸਰਕਾਰ ਸੀ, ਕੁਝ ਕਰ ਸਕਦੀ ਸੀ, ਪਰ ਅੱਜ ਬਾਰਾਂ ਦਿਨ ਹੋ ਗਏ ਪੰਜਾਬ ਦੇ ਵਿੱਚ ਹੜ੍ਹ ਆਏ ਨੂੰ, ਬਾਰਾਂ ਤੇਰਾਂ ਦਿਨ।
ਫੰਡ ਤਾਂ ਉਹਨਾਂ ਨੇ ਵੀ ਨਹੀਂ ਜਾਰੀ ਕੀਤਾ।
ਮੈਂ ਉਹੀ ਕਹਿ ਰਿਹਾ ਕਿ ਬਾਰਾਂ ਦਿਨ ਤੋਂ ਬਾਅਦ ਅੱਜ ਇੱਕ ਮੰਤਰੀ ਨੇ ਪੈਰ ਪਾਇਆ, ਬਾਰਾਂ ਦਿਨ ਤੋਂ ਬਾਅਦ। ਇਹ ਤਾਂ ਐਂ ਲੱਗਦਾ ਕਿਤੇ ਪੰਜਾਬ ਹਿੰਦੁਸਤਾਨ ਤੋਂ ਕੋਈ ਵੱਖਰਾ ਟੁਕੜਾ ਹੈ।
ਹੂੰ
ਅੱਜ ਤਿੰਨ ਦਿਨ ਪਹਿਲਾਂ ਉੱਥੇ ਭੁਚਾਲ ਆਇਆ ਤੇਰੇ ਅਫਗਾਨਿਸਤਾਨ 'ਚ, ਅਗਲੇ ਦਿਨ ਹੀ ਜਾਰੀ ਹੋ ਗਈ ਉੱਥੇ ਰਾਹਤ ਸਾਡੀ ਸੈਂਟਰ ਨੇ।
ਹੂੰ ਜੀ ਹੂੰ
ਪਰ ਸਾਨੂੰ ਤਾਂ ਪੰਜਾਬ ਨੂੰ ਤਾਂ ਐਂ ਲੱਗਦਾ ਕਿ ਵੱਖਰਾ ਸਮਝਦੇ ਆ।
ਹੂੰ
ਇਸ ਤਰ੍ਹਾਂ ਵੀ ਕਈ ਉਦਾਹਰਨਾਂ ਉਹਦੀਆਂ। ਐਮ ਬੀ ਐਮ ਬੀ ਬੀ ਦਾ ਉਹ ਕਹਿੰਦੇ ਉਹਦਾ ਉਹ ਸਾਡਾ ਜਿਹੜਾ ਉਹ ਹੈ, ਉਹਦਾ ਪ੍ਰਬੰਧ ਹੈ ਉਹ ਸਾਡੇ ਹੱਥਾਂ 'ਚ ਹੈ ਵੀ ਹੈ, ਸਿਕਿਉਰਿਟੀ ਉਹਨਾਂ ਦੀ ਲੱਗੀ, ਸਾਰਾ ਕੁਝ ਹੈ।
ਜੀ
ਜੇ ਉਹਦਾ ਹੈ ਉਹਦਾ ਡੈਮ ਦਾ ਪ੍ਰਬੰਧ ਉਹਨਾਂ ਕੋਲ ਹੈ, ਤਾਂ ਜਿਹੜਾ ਪਾਣੀ ਜਾ ਰਿਹਾ ਇਹਦਾ ਪ੍ਰਬੰਧ ਕਿਹਦੇ ਕੋਲ ਹੋਵੇ? ਇਹ ਵੀ ਤਾਂ ਉਹਨਾਂ ਦਾ ਹੱਕ ਬਣਦਾ ਨਾ। ਤੇ ਉਹ ਡੈਮ ਤੇ ਬੈਠ ਕੇ ਕੋਈ ਟਰੈਕਟਰ, ਉਹ ਗੱਡੀ ਚਲਾ ਰਿਹਾ ਕੋਈ ਬੰਦਾ, ਸਟੀਅਰਿੰਗ ਫੜਿਆ ਹੋਇਆ, ਤੇ ਸਾਰੀਆਂ ਸਵਾਰੀਆਂ ਉਹਦੇ ਪਿੱਛੇ ਬੈਠੀਆਂ, ਜ਼ਿੰਮੇਵਾਰੀ ਉਹਦੀ ਹੈ। ਤੇ ਸੈਂਟਰ ਦੀ ਜ਼ਿੰਮੇਵਾਰੀ ਬਣਦੀ ਆ। ਦੇਖੋ ਕਿੰਨਾ ਹਾਲ ਕੀ ਹੋਇਆ, ਮੇਰੇ ਖਿਆਲ ਦਸ ਦਸ ਫੁੱਟ ਪਾਣੀ ਖੇਤਾਂ 'ਚ ਹੈ, ਤਿੰਨ ਤਿੰਨ ਚਾਰ ਚਾਰ ਫੁੱਟ ਕਈ ਪਿੰਡਾਂ 'ਚ ਹੈ ਪਾਣੀ।
ਬਾਪੂ ਜੀ, ਅੰਦਾਜ਼ਨ ਅਸੀਂ ਨੁਕਸਾਨ ਦੀ ਗੱਲ ਕਰਦੇ ਹਾਂ ਤੇ ਅ, ਕਿੰਨਾ ਕੁ ਨੁਕਸਾਨ ਜਿਹੜਾ ਤੁਹਾਡੇ ਹੁੰਦਾ ਜਾਪਦਾ, ਤੁਸੀਂ ਦੇਖ ਕੇ ਆਏ ਹੋ ਅੰਦਰ ਜਾ ਕੇ?
ਘੱਟੋ ਘੱਟ ਵੀਹ ਪਿੰਡਾਂ ਦੇ ਵਿੱਚ ਕੋਈ ਫਸਲ ਨਹੀਂ ਹੈ, ਘੱਟੋ ਘੱਟ ਵੀ ਵੀਹ ਪਿੰਡਾਂ 'ਚ ਕੋਈ ਨਾ ਚਾਰਾ ਨਾ ਫਸਲ, ਕੁਛ ਨਹੀਂ।
ਅੱਛਾ ਜੀ। ਹੂੰ
ਔਰ ਜੀਰੀ ਜਿਹੜੀ ਚਾਰਨ ਤੋਂ ਡੁੱਬੀ ਹੋਈ ਹੈ, ਉਹ ਅਜੇ ਪਤਾ ਨਹੀਂ ਇਹ ਦੋ ਤਿੰਨ ਦਿਨ ਹੋਰ ਲੱਗਣੇ ਆ।
ਅੱਛਾ।
ਉਹ ਵੀ ਜੇ ਉੱਪਰ ਵਾਲੇ ਦੀ ਕਿਰਪਾ ਹੋਏ, ਹੋਰ ਮੀਂਹ ਨਾ ਪਿਆ।
ਹੂੰ
ਜੇ ਅਗਰ ਮੀਂਹ ਪੈਂਦਾ ਤਾਂ ਫਿਰ ਉਹ ਲੰਬਾ ਚੱਲ ਸਕਦਾ, ਪਰ ਦੋ ਤਿੰਨ ਦਿਨ 'ਚ ਅਜੇ ਵੀ ਨਹੀਂ ਖਾਲੀ ਹੁੰਦਾ। ਫਸਲ ਕੋਈ ਨਹੀਂ ਹੈ, ਵੀਹ ਪਿੰਡਾਂ ਦੇ ਵਿੱਚ ਕੋਈ ਫਸਲ ਨਹੀਂ ਹੈ। ਇਹ ਵੀ ਸਾਡੇ ਏਰੀਏ ਦੀ ਗੱਲ ਕਰਦੇ ਹਾਂ, ਜੇ ਘੱਗਰ ਸਾਰੇ ਨੂੰ ਲਾਈਏ ਇਹ ਤਾਂ ਮੇਰੇ ਖਿਆਲ ਹਜ਼ਾਰਾਂ ਏਕੜਾਂ 'ਚ ਹੋ ਜਾਊਗਾ, ਕਿਉਂਕਿ ਇਹਨਾਂ ਬਹੁਤ ਦੂਰ ਤੱਕ ਮਾਰ ਕਰਨੀ ਸਰਦੂਲਗੜ੍ਹ ਤੱਕ ਪਾਣੀ ਤਾਂ ਇੱਥੋਂ ਲੰਘਣਾ ਸਾਰਾ।
ਹਾਂ ਹੂੰ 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 ਨਹੀਂ, ਇੱਥੇ ਕੀ ਕਹਿੰਦੇ ਜੀ, ਕੰਟਰੋਲ ਹੋ ਸਕਦਾ ਕਿ ਕੀ ਨਹੀਂ ਹੋ ਸਕਦਾ?
ਇਹ ਬਹੁਤ ਬੜੀ ਮਾਰ ਹੈ।
ਕਹਿੰਦੇ ਵੀ ਘਟ ਜਾਊਗਾ ਪਾਣੀ, ਰੁਕ ਜਾਊਗਾ, ਸਥਿਤੀ ਹੋ ਜਾਊਗੀ ਕਾਬੂ।
ਨਹੀਂ ਨਹੀਂ, ਪਾਣੀ ਤਾਂ ਰੁਕਣਾ, ਜਦੋਂ ਪਾਣੀ ਆ ਗਿਆ ਉਹ ਉਹ ਸਾਡਾ ਇਹ ਫਰਜ਼ ਥੋੜੀ ਕਿ ਬਸ ਆਪਾਂ ਦੇਖਣਾ ਵੀ ਕਦੋਂ ਰੁਕੇਗਾ।
ਹੂੰ
ਇਹ ਤਾਂ ਪਹਿਲਾਂ ਹੋ ਸਕਦਾ ਸੀ, ਬਰਸਾਤਾਂ ਆਉਣ ਤੋਂ ਪਹਿਲਾਂ ਇਹਦੀ ਸਫਾਈ ਹੁੰਦੀ, ਕੋਈ ਬੰਨ ਬੰਨੇ ਜਾਂਦੇ, ਨੱਕੇ ਬੰਦ ਹੁੰਦੇ, ਫਿਰ ਤਾਂ ਕੋਈ ਹੱਲ ਹੈ ਸੀ।
ਹੂੰ ਹੂੰ
ਪਰ ਜੇ ਹੁਣ ਆਪਾਂ ਕਹੀਏ ਹੁਣ ਹੁਣ ਤਾਂ ਰੱਬ ਦੇ ਹੱਥ ਹੈ, ਹੁਣ ਨਹੀਂ ਕਰ ਸਕਦੇ, ਹੁਣ ਸਰਕਾਰ ਵੀ ਨਹੀਂ ਕੁਝ ਕਰ ਸਕਦੀ।
ਪਰਮਾਤਮਾ ਤੇ ਡੋਰ ਆ। ਹੂੰ
ਜੇ ਹੁਣ ਕੋਈ ਵੀ ਆ ਕੇ, ਕੱਲ੍ਹ ਦੀ ਫੌਜ ਆਈ ਵੀ ਆ, ਹੋਰ ਫੌਜ ਕੀ ਕਰ ਸਕਦੀ?
ਹੂੰ
ਫੌਜ ਤਾਂ ਡੁੱਬੇ ਹੋਏ ਬੰਦੇ ਨੂੰ ਜਾ ਕੇ ਤਰ ਕੇ ਬਾਹਰ ਕੱਢ ਸਕਦੀ ਹੈ ਬੰਦੇ, ਜਾਂ ਕਿਸ਼ਤੀ ਬਿਠਾ ਕੇ ਕਿਸੇ ਨੂੰ ਬਾਹਰ ਲਿਆ ਸਕਦੀ ਹੈ, ਤੇ ਹੋਰ ਤਾਂ ਕੁਝ ਨਹੀਂ ਕਰ ਸਕਦੀ ਫੌਜ।
ਜੇ ਆਪਾਂ ਗੱਲ ਕਰੀਏ, ਜੇ ਘਰਾਂ ਦੀ ਗੱਲ ਕਰੀਏ, ਕੋਈ ਬਚਾਅ ਹੋਏ ਨੇ? ਕੋਈ ਜਾਨੀ ਨੁਕਸਾਨ ਤਾਂ ਨਹੀਂ ਜੀ ਹੋਇਆ? ਕੋਈ ਡੰਗਰ ਪਸ਼ੂ ਦਾ ਬਚਾਅ ਹੈਗਾ ਜੀ?
ਨਹੀਂ, ਜਾਨੀ ਨੁਕਸਾਨ ਸਾਡੇ ਏਰੀਏ 'ਚ ਅਜੇ ਜਾਨੀ ਨੁਕਸਾਨ ਦਾ ਵਾਹਿਗੁਰੂ ਵੱਲੋਂ ਸ਼ੁਕਰ ਹੈ, ਹਾਂ ਮਿਹਰ ਕਰੇ ਪ੍ਰਮਾਤਮਾ।
ਵਾਹਿਗੁਰੂ ਮਿਹਰ ਕਰੇ।
ਤੇ ਮਾਲੀ ਨੁਕਸਾਨ ਬਹੁਤ ਜ਼ਿਆਦਾ, ਅਗਲੇ ਦਿਨਾਂ 'ਚ ਡੰਗਰਾਂ ਦਾ, ਮਸ਼ੀਨਰੀ ਦਾ ਤੇ ਬਹੁਤ ਨੁਕਸਾਨ ਹੋਣਾ ਬਹੁਤ ਜ਼ਿਆਦਾ।
ਹੂੰ ਹੂੰ
ਫਸਲ ਤਾਂ ਹੈ ਹੀ ਨਹੀਂ ਬਿਲਕੁਲ, ਫਸਲ ਤਾਂ ਵੀਹ ਪੱਚੀ ਪਿੰਡਾਂ 'ਚ ਸਾਡੇ ਏਰੀਏ 'ਚ ਨਹੀਂ।
ਆ ਮਹੀਨੇ ਤੱਕ ਹੋ ਜਾਣੀ ਸੀਗੀ, ਚਲੋ ਦੀਵਾਲੀ ਸੌਖੀ ਲੰਘ ਜਾਂਦੀ।
ਹਾਂਜੀ ਹਾਂ,
ਕਿਸਾਨਾਂ ਦਾ ਤਾਂ ਉਹੀ ਹਰ ਵਾਰ ਕਾਲੀ ਦੀਵਾਲੀ ਮਨਾਉਣੀ ਪੈਂਦੀ ਹੈ, ਸਾਡੇ ਕਾਹਦੇ ਤਿਉਹਾਰ।
ਬਹੁਤ ਬਹੁਤ ਬੁਰਾ ਹਾਲ ਹੈ। ਅਸੀਂ ਤਾਂ ਇਹ ਕਹਿੰਦੇ ਵੀ ਸਰਕਾਰਾਂ ਫਿਰ ਵੀ ਚਲੋ ਜ਼ਿਮੀਂਦਾਰਾਂ ਦੇ ਸਿਰ ਤੇ ਹੱਥ ਰੱਖਣ ਦਾ ਬਚਾਅ ਹੋ ਸਕਦਾ, ਕਿਉਂਕਿ ਸਰਕਾਰ ਦੂਜਾ ਰੱਬ ਹੁੰਦਾ।
ਰੱਬ ਤੋਂ ਬਾਅਦ ਸਰਕਾਰ ਰੱਬ ਹੁੰਦਾ ਲੋਕਾਂ ਦਾ, ਔਰ ਖਾਸ ਕਰ ਕਿਸਾਨਾਂ ਦਾ ਬਿਲਕੁਲ ਹੀ ਬੁਰਾ ਹਾਲ ਹੈ। ਜਿਹੜਾ ਹੁਣ ਕਿੰਨੇ ਖਰਚੇ ਹੋ ਗਏ, ਇੱਕ ਬੰਦਾ ਹੁੰਦਾ ਨਾ ਵੀ ਵੈਸੇ ਖਾਲੀ ਖੜਾ, ਅਸੀਂ ਤਾਂ ਪੰਜਾਹ ਪੰਜਾਹ ਹਜ਼ਾਰ ਰੁਪਏ ਦਾ ਏਕੜ ਦਾ ਖਰਚਾ ਕਰੀ ਬੈਠੇ ਹਾਂ।
ਹੂੰ ਹੂੰ
ਵੀ ਉਹ ਕਿੰਨੇ ਖਰਚੇ, ਜੀਰੀ ਪਾਲ ਕੇ ਤਿਆਰ ਹੋ ਗਈ, ਵੀਹ ਦਿਨ ਤੱਕ ਵੱਢਣ ਨੂੰ ਤਿਆਰ ਹੋ ਗਈ ਸੀ, ਖਰਚੇ ਸਾਡੇ ਹੋ ਗਏ ਸਾਰੇ, ਤੇ ਅਗਲੀ ਫਸਲ ਪਤਾ ਨਹੀਂ ਬੀਜਣੀ ਕਿ ਨਹੀਂ ਬੀਜਣੀ।
ਹੂੰ
ਇਹਦੇ ਵਿੱਚ ਸਰਕਾਰਾਂ ਦੀ ਇੱਕ ਹੋਰ ਨਲਾਇਕੀ ਬਹੁਤ ਬੜੀ ਹੈ।
ਜੀ।
ਆ ਹੁਣ ਜਿੰਨੇ ਉਰੇ ਬੰਨ ਬੁੰਨ ਪਏ ਆ ਨਾ, ਇੱਥੇ ਘੱਟੋ ਘੱਟ ਵੀ ਕਈ ਖੇਤ ਵੀਹ ਵੀਹ ਫੁੱਟ ਡੂੰਘੇ ਹੋ ਜਾਣੇ ਔਰ ਕਈ ਕਈ ਦਸ ਦਸ ਫੁੱਟ ਉੱਚੇ ਹੋ ਜਾਣੇ।
ਹੂੰ ਹੂੰ
ਜਿਹੜੇ ਡੂੰਘੇ ਹੋ ਗਏ ਉਹ ਜ਼ਿਮੀਂਦਾਰ ਆਪਣੇ ਪੱਲੇ ਤੋਂ ਮਿੱਟੀ ਪੱਟ ਕੇ ਉਹਦੇ ਭਰੂਗਾ, ਜੇ ਉੱਚੇ ਹੋ ਗਏ ਉਹ ਸਰਕਾਰ ਦੇ ਆ।
ਹੂੰ
ਇਹ ਦੇਖੋ ਕਿਹੋ ਜਿਹਾ ਅਸੂਲ ਹੈ। ਉੱਚੇ ਹੋ ਗਏ, ਸਾਨੂੰ ਉੱਥੋਂ ਮਿੱਟੀ ਦੀ ਕੌਲੀ ਨਹੀਂ ਚੱਕਣ ਦੇਣੀ ਇਹਨਾਂ ਨੇ ਨਾ, ਉਹ ਸਰਕਾਰ ਦੀ ਹੈ ਨਾ, ਉਹ ਮੈਨੇ ਹੋ ਗਈ, ਮੈਨੇ ਕਰ ਨਹੀਂ ਦੇਣੀ।
ਉਹ ਸਰਕਾਰ
ਇਹ ਪ- ਇਹ ਕਾਨੂੰਨ ਬੜੇ ਟੇਢੇ ਆ, ਇਹਦਾ ਜ਼ਿਮੀਂਦਾਰਾਂ ਨੂੰ ਮਾਰਨ ਵਾਸਤੇ ਆ, ਲੋਕਾਂ ਨੂੰ ਮਾਰਨ ਵਾਸਤੇ ਬਣਿਆ ਹੋਇਆ ਸਾਰਾ ਕੁਝ। ਬੜਾ ਔਖਾ ਕੰਮ ਹੈ, ਬਹੁਤ ਔਖਾ।
ਸੀਐਮ ਸਾਹਿਬ ਵੀ ਜਾ ਰਹੇ ਸੀਗੇ ਜਾਇਜ਼ਾ ਲੈਣ, ਉਹ ਵੀ ਜਾ ਕੇ ਆਏ ਅਜਨਾਲੇ, ਫਿਰੋਜ਼ਪੁਰ ਦੇ ਪਿੰਡਾਂ 'ਚ ਜਾ ਕੇ ਆਏ ਨੇਗੇ। ਕਿਤੇ ਇੱਧਰ ਕੋਈ ਆਇਆ ਕੋਈ?
ਦੇਖੋ ਜਾਇਜ਼ਾ ਜੇ ਮਰਜ਼ੀ ਲਈ ਜਾਓ, ਅੱਜ ਕੱਲ ਹੁਣ ਜਾਂ ਤਾਂ ਕੋਈ ਰਾਹਤ ਦੇਵੇ ਜਾ ਕੇ ਉੱਥੇ, ਫਿਰ ਤਾਂ ਗੱਲ ਹੈ।
ਹੂੰ
ਖਾਲੀ ਆ ਉਰੇ ਗੇੜਾ ਮਾਰਨ ਦਾ ਕੋਈ ਫਾਇਦਾ ਨਹੀਂ। ਉਰੇ ਵੀ ਸੌ ਕੁ ਲੀਟਰ ਦਾ ਉਰੇ ਵੀ ਆ ਲਿਆ, ਚਾਰ ਦਿਨ ਚ ਸੌ ਲੀਡਰ ਆ ਰਿਹਾ।
ਹੂੰ
ਪੰਜਾਬ ਦਾ ਕੋਈ ਲੀਡਰ ਨਹੀਂ ਆਉਣਾ ਜਿਹੜਾ ਉਰੇ। ਅੱਜ ਸੀਐਮ ਸਾਹਿਬ ਨੇ ਵੀ ਆਉਣਾ ਸੀ, ਪਤਾ ਨਹੀਂ ਕੋਈ।
ਨਹੀਂ, ਕੁਝ ਹੋ ਵੀ ਰਿਹਾ ਕਿ ਸਿਰਫ ਫੋਟੋਆਂ ਹੀ ਕਰਾਈਆਂ ਜਾ ਰਹੀਆਂ ਨੇ? ਫੋਟੋਆਂ ਕਰਾ ਲਈਆਂ, ਰੀਲਾਂ ਬਣਾ ਰਹੀਆਂ ਹੈ, ਫੋਟੋਆਂ ਵਾਲੇ ਜ਼ਿਆਦਾ ਹੋ
ਆਮ ਜਨਤਾ ਤੰਗ ਹੋ ਰਹੀ ਹੈ ਜੀ ਵੀ। ਹੁਣ ਸਾਡਾ ਪਿੰਡ ਸਰਾਲਾ ਪਿੰਡ ਹੈ ਜੀ, ਠੀਕ ਹੈ।
ਹਾਂ
ਇੱਥੇ ਅਸੀਂ ਰਾਤ ਦੀ ਮੇਰੇ ਲਵੇ ਵੀਡੀਓ ਪਈ ਹੈ ਜੀ ਤਿੰਨ ਵਜੇ ਦੀ, ਇੱਥੇ ਬੂਟੀ ਫਸੀ ਹੋਈ ਸੀਗੀ ਉਹ ਪੁਲ ਤੇ ਇਹਦੇ ਤੇ।
ਹੂੰ
ਕੋਈ ਇੱਥੇ ਪ੍ਰਸ਼ਾਸਨ ਦੀ ਜੇਸੀਬੀ ਨਹੀਂ ਚੱਲੀ, ਕੁਛ ਨਹੀਂ ਚੱਲਿਆ। ਪਿਛਲੇ ਬੰਨ ਟੁੱਟਦੇ ਆ, ਇੱਥੇ ਡਾਫ ਲੱਗਦੀ ਆ। ਹੁਣ ਹੁਣ ਅਸੀਂ ਪਿੰਡੋਂ ਆਏ ਆ, ਘਨੌਰ ਕੰਮ ਸੀਗਾ ਬੈਂਟਰੀ ਦੇ ਪੁਲ। ਹੁਣ ਅਸੀਂ ਜਾਣਾ, ਸਾਨੂੰ ਕਹਿੰਦੇ ਬਈ ਦੋ ਘੰਟੇ ਬੰਦ ਆ, ਇਹ ਨਹੀਂ ਖੁੱਲਦਾ, ਇਹ ਜੇਸੀਬੀ ਇੱਕ ਬੂਟੀ ਕੱਢ ਰਹੀ ਆ। ਬੂਟੀ ਦਾ ਹੁਣ ਫਾਇਦਾ ਕੀ ਆ? ਪਿੱਛੇ ਦਾ ਬੰਨ ਟੁੱਟ ਕੇ ਟੁੱਟਣ ਵਾਲੇ ਪਾਣੀ ਉਤਰਨ ਲੱਗ ਗਿਆ।
ਹੂੰ ਹੂੰ
ਹੁਣ ਇਹ ਬੂਟੀਆਂ ਹੁਣ ਠੀਕ ਹੈ, ਹੁਣ ਟਾਈਮ ਹੈਗਾ ਲੀਡਰ ਆਉਂਦਾ ਕੋਈ। ਆਹ ਦੇਖੋ ਜੀ, ਆਹ ਦੇਖੋ, ਆਪਾਂ ਕਰਾ ਰਹੇ ਹਾਂ ਜੀ, ਆਪਾਂ ਇਹਨਾਂ ਦੇ ਨਾਲ ਆ ਜੀ, ਕੋਈ ਸੁਣਵਾਈ ਨਹੀਂ ਜੀ। ਦੋ ਸਾਲ ਪਹਿਲਾਂ ਤੇਈ ਚ ਹੜ੍ਹ ਆਏ ਜੀ, ਸਾਡੀ ਵੱਡੇ ਸਰਾਲੇ ਤੋਂ ਲੈ ਕੇ ਛੋਟੇ ਸਰਾਲੇ ਤੱਕ ਸਾਰੀ ਸੜਕ ਟੁੱਟੀ ਹੈ ਜੀ।
ਹਾਂ
ਕਿਸੇ ਐਮਐਲਏ ਮੰਤਰੀ ਕਿਸੇ ਨੇ ਸਾਡੀ ਬਾਂਹ ਨਹੀਂ ਫੜੀ, ਸੜਕ ਨਹੀਂ ਬਣੀ। ਉਹ ਦੋ ਤਿੰਨ ਐਕਸੀਡੈਂਟ ਹੋ ਗਏ ਜੀ ਉੱਥੇ, ਠੀਕ ਹੈ।
ਹੂੰ ਹੂੰ
ਦੋ ਤਿੰਨ ਮੋਟਰਸਾਈਕਲ ਅਸੀਂ ਚੁੱਕਿਆ, ਸਾਡੇ ਲਵੇ ਮੌਜੂਦਾ ਵੀਡੀਓ ਤੱਕ ਪਈਆਂ।
ਅੱਛਾ।
ਫੇਰ ਜੀ ਸਾਡੀ ਨਹਿਰ ਟੁੱਟ ਗਈ ਸੀਗੀ, ਇਹ ਤੁਹਾਨੂੰ ਪਤਾ ਦੋ ਹਜ਼ਾਰ ਤੇਈ ਚ ਜਿਹੜਾ ਪਾੜ ਪਿਆ ਸੀਗਾ, ਹੁਣ ਵੀ ਉੱਥੇ ਟੁੱਟ ਗਈ ਆ।
ਹਾਂ
ਉਹ ਟੁੱਟੀ ਆ ਇਹਨਾਂ ਦੀ ਅਣਗਹਿਲੀ ਚ। ਜਿਹੜਾ ਠੇਕੇਦਾਰ ਆਇਆ ਸੀਗਾ ਉਹਨੂੰ ਅਸੀਂ ਕਿਹਾ ਵੀ ਇੱਥੇ ਮਿੱਟੀ ਪਾ ਦੇ ਭਾਈ, ਉਹਨੇ ਮਿੱਟੀ ਨਹੀਂ ਪਾਈ ਜੀ, ਸਗੋਂ ਪਈ ਵਾਲੀ ਮਿੱਟੀ ਚੱਕ ਕੇ ਉਹ ਪਟੜੀ ਬੰਨ ਗਿਆ।
ਹਾਂ
ਅਸੀਂ ਖੇਤਾਂ ਦਾ ਰਾਹ ਲਾਉਣ ਵਾਸਤੇ ਕਿੱਲੇ ਪਿੱਛੇ ਸੌ ਰੁਪਈਆ ਇਕੱਠਾ ਕਰਕੇ ਆਪਦਾ ਅਸੀਂ ਰਾਹ ਬਣਾਇਆ, ਉਹ ਬਹੁਤ ਤੰਗ ਸੀਗਾ ਰਾਹ।
ਪੱਲੋਂ ਪੈਸੇ ਪਾ ਕੇ ਕਰਾਇਆ।
ਹਾਂ, ਪੱਲਿਓ ਪੈਸੇ ਪਾ ਕੇ ਮਿੱਟੀ ਪਾਈ। ਉਦੋਂ ਉਹਨਾਂ ਨੇ ਚੰਗੀ ਤਰ੍ਹਾਂ ਨਹਿਰ ਬੰਨੀ ਨਹੀਂ, ਹੁਣ ਉਹ ਸਾਰੀ ਟੁੱਟ ਗਈ।
ਹੂੰ
ਹੁਣ ਇੱਥੇ ਚਲੋ ਪਾਣੀ ਆਉਂਦਾ, ਨੁਕਸਾਨ ਹੁੰਦਾ, ਫਸਲਾਂ ਤਕਰੀਬਨ ਹੋ ਹੀ ਗਿਆ, ਠੀਕ ਹੈ। ਤੇ ਮ- ਆਪਣਾ ਘਰਾਂ 'ਚ ਵੀ ਪਾਣੀ ਆਉਂਦਾ ਜੀ, ਅੱਧੇ ਪਿੰਡ 'ਚ ਸਾਡੇ ਤੇਈ 'ਚ ਪਾਣੀ ਵੜਿਆ ਸੀਗਾ, ਹੁਣ ਹਰਿਆਣੇ 'ਚ ਪਾਣੀ ਵੜਦਾ ਜੀ, ਉਹਨਾਂ ਦੀਆਂ ਵਿਚਾਰਿਆਂ ਦੀਆਂ ਛੱਤਾਂ ਨਾਲ ਪਾਣੀ ਲੱਗ ਜਾਂਦਾ।
ਹੂੰ
ਉਹ ਇੱਕ ਨਹਿਰ ਦੀ ਅਣਗਹਿਲੀ ਕਰਕੇ। ਕੀ ਗੱਲ ਜੀ, ਇਹ ਕਰ ਨਹੀਂ ਸਕਦੇ? ਰਾਤ ਦੋ ਵਜੇ ਐਸਡੀਐਮ ਮੈਡਮ ਆਈ ਹੈ, ਸਤਿਕਾਰਯੋਗ, ਆਪਾਂ ਇੱਜ਼ਤ ਕਰਦੇ ਹਾਂ ਇਹਨਾਂ ਦੀ, ਹਰਿਆਣੇ ਦੇ ਬੰਦੇ ਆਏ ਆ ਹਨਾ, ਉਹਨਾਂ ਨੇ ਬੁਲਾਏ, ਆਏ ਉਹ ਉੱਥੇ ਕੁੱਲ ਵੀਹ ਮਿੰਟ ਕੰਮ ਚੱਲਿਆ ਜੀ।
ਹੂੰ।
ਵੀਹ ਮਿੰਟ ਉਹ ਥੱਲੇ ਲਾ ਰਹੇ ਸੀਗੇ, ਵੀਡੀਓ ਬਣ ਗਈ, ਫੋਟੋਆਂ ਖਿੱਚ ਗਈਆਂ, ਬਾਅਦ ਚ ਉੱਥੇ ਕੋਈ ਨਹੀਂ ਖੜਿਆ ਜੀ।
ਅੱਛਾ।
ਅਸੀਂ ਸਾਰੀ ਰਾਤ ਦੇ ਉੱਥੇ ਪਹਿਰਾ ਦੇ ਰਹੇ ਹਾਂ ਜੀ ਬੰਨ ਤੇ।
ਹੂੰ।
ਇੱਥੇ ਜਦੋਂ ਜਦੋਂ ਕੋਈ ਬੂਟੀ ਬਾਟੀ ਨਿਕਲੂਗੀ, ਕੋਈ ਅਫਸਰ ਆ ਗਿਆ, ਕੋਈ ਮੰਤਰੀ ਆ ਗਿਆ, ਤਾਂ ਜੇਸੀਬੀ ਚੱਲੂ ਜੀ, ਬਾਅਦ ਚੋਂ ਕੁਛ ਨਹੀਂ। ਹੁਣ ਹਾਂ, ਅੱਜ ਇੱਥੇ ਫੋਟੋਆਂ ਵੀ ਹੋਣਗੀਆਂ, ਸਾਨੂੰ ਕਹਿਣਗੇ ਵੀ ਹੁਣ ਜੇ ਕੋਈ ਲੀਡਰ ਵੀ ਹੋਇਆ ਵੀ ਧਰਵਾਸਾ ਦੇ ਕੇ ਜਾਊਗਾ, ਠੀਕ ਹੈ, ਲੱਕੜ ਦਾ ਮੁੰਡਾ ਦੇ ਜਾਂਦੇ ਆ ਇਹ।
ਹੂੰ।
ਬਾਅਦ ਚ ਇੱਥੇ ਕਿਸੇ ਨੇ ਨਹੀਂ ਆਉਣਾ ਜੀ। ਇਹ ਦੋ ਦਿਨ ਆ, ਦੋ ਦਿਨਾਂ ਬਾਅਦ ਤੁਸੀਂ ਦੇਖ ਲਿਓ ਜੇ ਇੱਥੇ ਕੋਈ ਖੜਿਆ ਵੀ ਹੋਇਆ, ਬਾਅਦ ਚੋਂ ਕੋਈ ਨਹੀਂ ਬਾਂਹ ਫੜਦਾ ਜੀ।
ਹੂੰ।
ਇਹ ਗੱਲ ਆ। ਹੁਣ ਇਹ ਹੁਣ ਅਸੀਂ ਇਹ ਦੱਸੋ ਜੀ, ਸਾਡੇ ਪਿੰਡ ਦਾ ਇਕੱਲਾ ਇਹੀ ਰਾਹ ਆ, ਹੁਣ ਅਸੀਂ ਪਿੰਡ ਜਾਈਏ ਤਾਂ ਜਾਈਏ ਕਿਵੇਂ?
ਹਾਂ।
ਅਸੀਂ ਜਾ ਕੇ ਆਪਦਾ ਕੁਛ ਆਪਦਾ ਕੋਈ ਬਾਹਰ ਦੇ ਅੱਗੇ ਨੱਕਾ ਲਾਈਏ, ਕੋਈ ਪਾਣੀ ਆ ਜੇ, ਕੁਛ ਕਰੀਏ।
ਹਾਂ।
ਇਹ ਸਾਡੇ ਹੀ ਰਾਹ ਬੰਦ ਕਰੀ ਜਾਂਦੇ ਆ ਦੀ। ਇਹਨਾਂ ਦੀ ਬੂਟੀ ਕੱਢਣ ਨਾਲ ਹੁਣ ਉਹ ਜਿਹੜੀ ਮਸ਼ੀਨ ਮੰਗਾਈ ਆ ਇਹਨਾਂ ਨੇ, ਜਾਂ ਕਿਤੇ ਪਿੰਡ 'ਚ ਜਾ ਕੇ ਕਿਸੇ ਬੰਨ ਤੇ ਲਾਉਣ ਇਹ ਪਿੰਡ ਦੇ ਤੇ ਉੱਥੋਂ ਪਾਣੀ ਰੋਕ ਲੈਣ, ਠੀਕ ਹੈ।
ਹਾਂ।
ਹੁਣ ਇੱਥੇ ਬੰਨ ਟੁੱਟਣ ਵਾਲਾ, ਉਹ ਹਰਿਆਣੇ ਤੱਕ ਕਈ ਪਿੰਡਾਂ 'ਚ ਮਾਰ ਕਰਦਾ ਜੀ, ਠੀਕ ਹੈ।
ਹੂੰ।
ਉਹ ਬੰਨ ਤੇ ਇਹ ਜੇਸੀਬੀ ਜਾ ਕੇ ਕੰਮ ਨਹੀਂ ਕਰ ਸਕਦੀ, ਇਹ ਇੱਥੇ ਬੂਟੀ ਕੱਢ ਕੇ ਆਮ ਜਨਤਾ ਨੂੰ ਤੰਗ ਕਰ ਸਕਦੀ ਹੈ ਇਹ ਪ੍ਰਸ਼ਾਸਨ ਆ। ਫਿਰ ਇੱਥੇ ਮੋਟਰਸਾਈਕਲ ਰੋਕੋ, ਇੱਥੇ ਸਾਨੂੰ ਰੋਕਿਆ ਨਹੀਂ ਗਿਆ, ਉੱਥੋਂ ਸਾਨੂੰ ਮੋੜਤਾ।
ਹੂੰ।
ਭਾਈ ਤੁਸੀਂ ਸਾਨੂੰ ਇੱਥੋਂ ਹੀ ਮੋੜ ਦਿਓ ਯਾਰ, ਉੱਥੇ ਕਿਉਂ ਸਾਨੂੰ ਵੀਹ ਮਿੰਟ ਉੱਥੇ ਖਰਾਬ ਕਰਤੇ? ਅਸੀਂ ਜਿੱਧਰੋਂ ਦੀ ਮਰਜ਼ੀ ਜਾਈਏ। ਇਹ ਤਾਂ ਤੰਗ ਕਰ ਰਹੇ ਆ ਜੀ ਆਮ ਜਨਤਾ ਨੂੰ। ਕੋਈ ਲੀਡਰ ਨਹੀਂ, ਕੋਈ ਮੰਤਰੀ ਨਹੀਂ, ਕੋਈ ਐਮਐਲਏ ਨਹੀਂ ਜੀ। ਵੈਸੇ ਤਾਂ ਸਾਰੇ ਉਹ ਵੀ ਲੱਕੜ ਦਾ ਗੁੱਡਾ ਦੇ ਜਾਂਦੇ ਆ, ਕੋਈ ਸੁਣਵਾਈ ਨਹੀਂ। ਹੁਣ ਉਹ ਹਰਿਆਣੇ ਵਾਲਾ ਦਾ ਸਾਰਾ ਨੁਕਸਾਨ ਆ ਇੱਥੋਂ ਇਹਦਾ ਨਹਿਰ ਦਾ, ਉਹ ਹੁਣ ਕਿਹਦੀ ਜ਼ਿੰਮੇਵਾਰੀ?
ਹਾਂ।
ਉਹ ਆਮ ਲੋਕ ਥੋੜੀ ਬੰਨ ਲਾ ਲੈਣਗੇ ਵਿਚਾਰੇ। ਉਹ ਫਿਰ ਵੀ ਦੋ ਢਾਈ ਸੌ ਬੰਦਾ ਰਾਤ ਆਇਆ ਉਹ ਤੋਂ ਪਿੰਡਾਂ ਦਾ ਬਾਈ, ਕਹਿੰਦੇ ਸਾਨੂੰ ਨੀਂਦ ਨਹੀਂ ਆਉਂਦੀ, ਅਸੀਂ ਕਰੀਏ ਕੀ, ਠੀਕ ਆ। ਫਿਰ ਉਹਨਾਂ ਦਾ ਵਿਰੋਧ ਹੁੰਦਾ ਵੀ ਦੂਜੇ ਪਿੰਡ 'ਚ ਬੰਦੇ ਆ ਕੇ ਦੇਖਣ, ਬੰਨ ਨਾ ਤੋੜ ਦੇਣ, ਐ ਕਰ ਦੇਣ। ਫਿਰ ਇਹ ਕੰਮ ਆ ਜੀ ਇੱਥੇ, ਹੋਰ ਕੁਝ ਨਹੀਂ ਹੈਗਾ ਬਸ।
ਤੇ ਹੁਣ ਕੀ ਸਥਿਤੀ ਕੀ ਦੇਖ ਰਹੇ ਹੋਗੇ?
ਸਥਿਤੀ ਹਜੇ ਤਾਂ ਖਰਾਬ ਹੈ ਜੀ, ਹੁਣ ਮਾੜਾ ਮੋਟਾ ਪਾਣੀ ਘਟਣ ਲੱਗਿਆ ਜੀ ਪਿੱਛੋਂ ਵੀ। ਚੱਲ ਆਪਣੇ ਬੰਦੇ ਹੈਗੇ ਜੀ ਹਨਾ, ਫੋਨ ਕਰਕੇ ਦੱਸਦੇ ਆ, ਕਿਸੇ ਦਾ ਰਿਸ਼ਤੇਦਾਰ, ਕੋਈ ਭੈਣ ਭਰਾ, ਯਾਰ ਮਿੱਤਰ, ਉਹ ਕਹਿੰਦੇ ਵੀ ਪਾਣੀ ਉਤਰ ਰਿਹਾ ਹੁਣ ਜਿਹੜਾ ਇਹ ਪਾਣੀ ਆ, ਹਾਂ ਉਤਰ ਰਿਹਾ ਜੀ ਪਾਣੀ।
ਹੂੰ। ਪਾਣੀ ਉਤਰ ਰਿਹਾ। ਹੂੰ।
ਊਂ ਫਸਲਾਂ ਦਾ ਤਕਰੀਬਨ ਨੁਕਸਾਨ ਹੋ ਗਿਆ ਜੀ।
ਬਹੁਤ ਨੁਕਸਾਨ ਹੋ ਗਿਆ ਬਈ, ਬਹੁਤ।
ਹਾਂ ਜੀ, ਬਹੁਤ ਨੁਕਸਾਨ ਹੋ ਗਿਆ ਜੀ।
ਮਤਲਬ ਉਮੀਦ ਨਾਲ ਵਾਹੀਆਂ ਸੀਗੀਆਂ, ਅਹ ਕਰਿਆ ਸੀ ਵੀ ਇੱਕ ਮਹੀਨੇ ਤੱਕ ਚੱਲ ਵਧੀਆ ਹੋ ਜਾਊ, ਪਰ ਇਹ ਤਾਂ ਬਾਹਲੀ ਮਤਲਬ ਦੁੱਖ ਲੱਗਿਆ।
ਹਾਂ ਜੀ,
ਉਧਰ ਵੀ ਦੇਖੋ ਮਾਝੇ ਦੇ ਵਿੱਚ ਵੀ ਕਿੰਨਾ ਨੁਕਸਾਨ, ਤੇ ਹੁਣ ਉਹ ਪੁਆਧ ਦੇ ਵਿੱਚ ਇੱਥੇ ਵੀ ਆਪਣੇ ਆ ਹਾਲ।
ਹਾਂ, ਉੱਧਰ ਬਹੁਤ ਨੁਕਸਾਨ। ਹਾਂ ਜੀ ਹਾਂ, ਇਹ ਤਾਂ ਹੈ ਹੀ ਆ ਜੀ। ਇਹ ਬਾਕੀ ਸਰਕਾਰਾਂ ਨੂੰ ਦੇਖਣਾ ਚਾਹੀਦਾ ਜੀ। ਹੁਣ ਉਹ ਜਿਵੇਂ ਨਹਿਰ ਵਾਲਾ ਹਨਾ, ਹੁਣ ਜੇ ਅੱਗੇ ਨਹਿਰ ਟੁੱਟਦੀ ਆ, ਉਹ ਇਹਨਾਂ ਦੀ ਅਣਗਹਿਲੀ ਜੀ ਗਈ ਆ। ਇਹ ਗੱਲ ਹੈ ਜੀ। ਇਹ ਬਸ ਵੀ ਤੁਹਾਨੂੰ ਦੱਸਿਆ ਹੀ ਆ ਮੈਂ ਵੀ, ਹੁਣ ਇਹ ਸਾਰਾ ਕੁਝ ਹੋਊਗਾ ਇੱਥੇ ਅੱਜ ਦੋ ਚਾਰ ਦਿਨਾਂ 'ਚ ਸਾਰੇ ਮੰਤਰੀ ਆਉਣਗੇ, ਅਸੀਂ ਐਂ ਕਰ ਦਿਆਂਗੇ ਜੀ।
ਹੂੰ।
ਸਾਡਾ ਐਮਐਲਏ ਬਣਿਆ, ਅਸੀਂ ਕਹਿੰਦੇ ਆ ਵੀ ਤਿੰਨ ਸਾਲ ਹੋ ਗਏ, ਜੇ ਸਾਡੇ ਪਿੰਡ 'ਚ ਇੱਟ ਵੀ ਲੱਗੀ ਹੋਵੇ ਉਹਦੇ ਰਾਹ 'ਚ।
ਕੁਛ ਵੀ ਨਹੀਂ ਕਰਾਇਆ।
ਕੁਛ ਵੀ ਨਹੀਂ ਕਰਾਇਆ ਜੀ, ਬਸ ਕਦੀ ਆਇਆ ਨਹੀਂ ਜੀ ਸਾਡੇ ਪਿੰਡ 'ਚ, ਤਾਂ ਅਸੀਂ ਦੇਖਿਆ ਨਹੀਂ ਗਾ ਦੁਬਾਰਾ।
ਅੱਛਾ।
ਹਾਂ ਜੀ, ਸਾਡੇ ਤਿੰਨ ਚਾਰ ਐਕਸੀਡੈਂਟ ਹੋਏ ਆ ਜੀ ਉੱਥੇ ਖਤਰਨਾਕ, ਸੜਕ ਟੁੱਟੀ ਪਈ ਐ ਐਵੇਂ, ਉਹ ਨਹੀਂ ਦੇਖੀ ਜੀ ਇਹਨਾਂ ਨੇ। ਜੇ ਹੁਣ ਅੱਜ ਇੱਥੇ ਹੋਇਆ, ਉਹ ਕਹਿ ਕੇ ਵਗ ਜੂਗਾ, ਹਾਂ ਹਾਂ ਬਸ ਕਰਾਤੀ, ਆਪਾਂ ਕਰ ਦਾਂਗੇ, ਐਂ ਕਰ ਦਾਂਗੇ, ਤੁਸੀਂ ਮਿਲ ਲਵੇ ਅੱਜ ਮਿਲ, ਬਾਅਦ ਚੋਂ ਕੋਈ ਵੀ ਨਹੀਂ। ਬਸ ਇਹ ਕੰਮ ਹੈ ਜੀ ਇਹਨਾਂ ਦਾ, ਹੋਰ ਕੋਈ ਨਹੀਂ। ਮੈਂ ਹਾਂ ਇਹਨਾਂ ਦੇ ਨਾਲ ਖੜ ਕੇ ਫੋਟੋ ਖਿਚਾ ਲਓ, ਇਹ ਦਸ ਕੁ ਮਿੰਟ ਇੰਨਾ ਕੁ ਧਰਵਾਸਾ ਦਵਾ ਜਾਂਦੇ ਆ ਬੰਦੇ ਨੂੰ। ਆਪਾਂ ਕਹਿੰਦੇ ਵੀ ਬਸ ਸਾਰਾ ਕੁਝ ਹੀ ਹੋ ਗਿਆ ਹੁਣ ਤਾਂ ਠੀਕ ਆ, ਪਰ ਬਾਅਦ ਚੋਂ ਕੋਈ ਬਾਂਹ ਨਹੀਂ ਫੜਦਾ ਜੀ ਆ ਕੇ।
ਬਿਲਕੁਲ, ਅ, ਰੀਲਾਂ ਤੱਕ ਨਾ ਸੀਮਤ ਰਹੋ, ਰੀਲਾਂ ਬਣਾਉਣ ਤੱਕ ਨਾ ਸੀਮਤ ਰਹੋ।
ਹਾਂ, ਰੀਲਾਂ ਤੱਕ ਸੀਮਤ ਨੇ ਜੀ ਇਹ।
ਬਹੁਤ ਮੈਂ ਦੇਖਦੀ ਹਾਂ ਵੀ ਇੱਥੇ ਫੋਨਾਂ ਤੇ ਵੀਡੀਓ ਬਣਾਉਂਦੇ ਆ ਕੇ, ਰੀਲਾਂ ਬਣਾਉਂਦੇ ਨੇ, ਵੀ ਲੋਕਾਂ ਨੂੰ ਚਾਅ ਲੱਗਿਆ ਪਿਆ ਵੀ ਚਾਅ ਚੜ ਗਿਆ ਵੀ ਪਤਾ ਨਹੀਂ ਕੀ ਹੋ ਗਿਆ।
ਹਾਂ, ਹੁਣ ਹੁਣ ਇੱਥੇ ਵੀਡੀਓ ਬਣ ਰਹੀ ਹੈ ਵੈ, ਹੁਣ ਇੱਥੇ ਕੋਈ ਲੀਡਰ ਆਇਆ ਹੋਊਗਾ ਅੱਜ, ਉਹ ਜੇਸੀਬੀ ਆ ਗਈ, ਉਹਦੇ ਦੀ ਉਹ ਆਈ ਨਹੀਂ।
ਪਰ ਹਾਂ। ਹਾਂ
ਹੁਣ ਇਹ ਬੂਟੀ ਕੱਢੀ ਜਾਂਦੇ ਆ। ਸਾਰੀ ਰਾਤ ਹੋ ਗਈ, ਮੇਰੇ ਲਵੇ ਵੀਡੀਓ ਪਈਆਂ, ਉਦੋਂ ਕਿਸੇ ਨੇ ਬੂਟੀ ਨਹੀਂ ਕੱਢੀ।
ਹਾਂ
ਜਦੋਂ ਪਾਣੀ ਦੀ ਡਾਫ ਲੱਗੀ ਆ, ਉਹਦੇ ਪਿੱਛੇ ਬੰਨ ਟੁੱਟੇ ਆ। ਉਹ ਬੰਨਾਂ ਤੇ ਲੈ ਜਾਓ ਯਾਰ, ਜੇ ਤੁਹਾਡੇ ਲਵੇ ਇੰਨਾ ਹੀ ਆ, ਠੀਕ ਆ। ਤੁਸੀਂ ਪਿੰਡਾਂ 'ਚ ਜਾਓ, ਪਿੰਡਾਂ 'ਚ ਲੋਕ ਮਾਰਦੇ ਆਣ ਛਿੱਤਰ। ਹੁਣ ਲੋਕ ਹੋ ਗਏ ਸਿਆਣੇ। ਹੁਣ ਦੇਖਿਆ ਭਗਵੰਤ ਮਾਨ ਕਿਤੇ ਗਿਆ? ਹੁਣ ਇੱਕ ਉਹਨਾਂ ਨੇ ਵੀਡੀਓ ਪਾਈ ਆ, ਇੱਕ ਜਨਾਨੀ ਆ ਵਿਚਾਰੀ, ਉਹ ਗਲ ਲਾ ਕੇ ਭਗਵੰਤ ਮਾਨ ਤੇ ਰੋਂਦੀ ਆ, ਅਸੀਂ ਹੜ੍ਹ ਪੀੜਤ ਸਾਡੇ ਐ ਹੋ ਗਏ। ਹੜ੍ਹ ਪੀੜਤ ਵਾਲੇ ਬਾਈ ਗੜ 'ਚ ਲਿਬੜ ਤਿੱਬੜ ਹੋਏ ਪਏ ਆ, ਉਹ ਐਨ ਹਾਰ ਸ਼ਿੰਗਾਰ ਲਾ ਕੇ ਉਹਨੂੰ ਜੱਫੀਆਂ ਪਾ ਕੇ ਰੋ ਰਿਹਾ। ਇਹ ਹੁਣ ਵੀ ਡਰਾਮੇ ਰਚ ਰਹੇ ਆ ਜੀ। ਇਹ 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 ਸਰਕਾਰਾਂ ਦੀਆਂ ਨੀਤੀਆਂ ਜੀ। ਦੱਸੋ ਬੰਦਾ ਕੀ ਕਰੇ?
ਹੂੰ।
ਬਸ ਇੱਥੇ ਗੱਲ ਮੁੱਕਦੀ ਆ ਜੀ ਸਾਰੀ, ਵੀ ਕੋਈ ਨਹੀਂ ਜੀ ਪਿੱਛੋਂ ਬਾਂਹ ਫੜਦਾ, ਇਹਦਾ ਆਪ ਹੀ ਕਰਨਾ ਪੈਂਦਾ ਜੀ। ਆਮ ਜਨਤਾ ਹੀ ਮਰਦੀ ਆ। ਹੁਣ ਇਹ ਜਿਹੜਾ ਹੁਣ ਇਹ ਨਜਾਇਜ਼ ਚੱਲ ਰਹੀ ਆ, ਉਹ ਕਿੱਥੋਂ ਆਮ ਜਨਤਾ ਦੀ ਜੇਬ ਤੋਂ ਜਾਊ? ਉਹ ਨੋਚਣਾ ਤਾਂ ਫੇਰ ਸਾਡੇ ਵਰਗਿਆਂ ਨੂੰ ਇਹਨਾਂ ਨੇ। ਇਹ ਚੱਕਰ ਆ ਜੀ। ਹੁਣ ਸਾਲਾ ਇੱਕ ਦਾਣਾ ਨਹੀਂ ਰਿਹਾ ਸਾਡੇ ਲਵੇ ਖਾਣ ਨੂੰ। ਮੈਂ ਦੇਖਦਾ ਕੋਈ ਸਰਕਾਰ ਸਾਡੇ ਘਰੇ ਤੇਲਾ ਸੁੱਟ ਜੇ।
ਤੇ ਕੋਈ ਬਈ ਕੋਈ ਸਮਾਜ ਸੇਵੀ ਸੰਸਥਾ ਜਾਂ ਕੋਈ ਹੋਰ, ਜਿਵੇਂ ਕਾਫੀ ਸਿੰਗਰ ਐਕਟਰ ਵੀ ਤੁਰੇ ਫਿਰਦੇ ਆ, ਉਹ ਵੀ ਆ ਰਹੇ ਨੇ, ਸੇਵਾ ਕਰ ਰਹੇ ਆ, ਆਪਣੇ ਪਿੰਡ ਦੇ ਵਿੱਚ ਆਇਆ ਕੋਈ?
ਹਾਂ, ਆ ਰਹੇ ਨੇ ਜੀ ਉਹ, ਪਰ ਸਾਡੇ ਏਰੀਏ 'ਚ ਸਾਡੇ ਹਜੇ ਪਾਣੀ ਅ, ਆਪਣਾ ਕਾ- ਹਜੇ ਹੁਣੀ ਆਇਆ ਜੀ, ਦੋ ਕੁ ਦਿਨ ਹੋਏ ਆ, ਪਰ ਹਜੇ ਸਾਡੇ ਤਾਂ ਆਇਆ ਨਹੀਂ ਜੀ ਕੋਈ।
ਅੱਛਾ।
ਆਪਾਂ ਹੀ ਕਹਿੰਦੇ ਆ
ਨਹੀਂ ਬਈ, ਜਦੋਂ ਦੋ ਕੁ ਦਿਨ ਪਹਿਲਾਂ ਤੋਂ ਹੀ ਆਉਣਾ ਸ਼ੁਰੂ ਹੋ ਗਿਆ ਸੀ, ਉਦੋਂ ਤੋਂ ਹੀ ਬਚਾਅ ਕਾਰਜ ਜਿਹੜੇ ਸੀ ਸਹੀ ਤਰੀਕੇ ਨਾਲ ਹੋਣੇ ਸ਼ੁਰੂ,
ਬਚਾਅ ਕਰਕੇ ਕਰ ਰਹੇ ਆ ਜੀ। ਅਸੀਂ ਪਿੰਡ 'ਚ ਵੀ ਆਪਣਾ ਬੰਨ ਤਕੜਾ ਕੀਤਾ ਹੋਇਆ ਜੀ।
ਤੁਸੀਂ ਆਪਦੇ ਬਿਹਾਫ ਤੇ ਸ਼ੁਰੂ ਕਰ ਲਿਆ ਸੀਗਾ?
ਹਾਂ ਜੀ, ਆਪਾਂ ਪਿੰਡ 'ਚ ਬੰਨ ਲਾਇਆ ਜੀ ਉੱਥੇ, ਠੀਕ ਹੈ, ਮਿੱਟੀ ਪਾਈ ਹੈ ਜੀ ਆਪ।
ਹਾਂ।
ਅਸੀਂ ਆਪਣਾ ਜੋ ਸਾਡੇ ਤੋਂ ਹੋ ਰਿਹਾ ਜੀ ਉਹ ਕਰ ਰਹੇ ਹਾਂ ਜੀ। ਦੇਖੋ ਬਾਕੀ ਕੁਦਰਤ ਅੱਗੇ ਕਿਸੇ ਦਾ ਜ਼ੋਰ ਨਹੀਂ ਹੈ ਨਾ, ਪਰ ਜਿੱਥੋਂ ਤੱਕ ਆਪਣੀ ਬਾਹ ਲੱਗਦੀ ਹੈ ਜੀ, ਅਸੀਂ ਪੂਰੀ ਲਾ ਰਹੇ ਹਾਂ।
ਇਹ ਨਹੀਂ ਬੋਲਦੀ, ਇਹਨਾਂ ਦੇ ਅੰਦਰਲਾ ਦਰਦ ਬੋਲਦਾ ਦੇਖੋ ਵੀ।
ਦਰਦ ਬੋਲਦਾ ਜੀ। ਹੁਣ ਵੀ ਦੁੱਖ, ਹੁਣ ਮੈਨੂੰ ਇਹ ਗੱਲ ਦਾ, ਮੈਂ ਉੱਥੋਂ ਲੰਘ ਗਿਆ ਸੀਗਾ ਜੀ, ਦੇਖੋ ਮੈਂ ਆਉਂਦਾ ਨਹੀਂ ਸੀਗਾ ਇੱਥੇ, ਮੈਨੂੰ ਉਹੀ ਦੁੱਖ ਆਇਆ ਵੀ ਹੁਣ ਮੈਂ ਘਰੇ ਜਾਵਾਂ ਤਾਂ ਮੈਂ ਜਾਵਾਂ ਕਿਵੇਂ?
ਹਾਂ।
ਮੈਨੂੰ ਕਹਿੰਦਾ ਵੀ ਉੱਥੇ ਕਹਿੰਦਾ ਦੋ ਘੰਟੇ ਕਹਿੰਦਾ ਇੱਥੋਂ ਲੰਘਣਾ ਨਹੀਂ, ਕਹਿੰਦਾ ਬੰਦ ਆ। ਉਹ ਠੀਕ ਆ ਯਾਰ, ਬੰਦ ਆ, ਕੋਈ ਸਾਲਾ ਹੋਵੇ ਤਾਂ ਸਹੀ ਸਿਸਟਮ ਬੰਦ ਖੁੱਲਣ ਵਾਲਾ। ਉਹ ਵੀ ਕਰਨਾ ਕੀ ਆ ਉੱਥੇ ਹੁਣ? ਜੇ ਵੀ ਆਮ ਜਨਤਾ ਹੀ ਤੰਗ ਆ, ਹੁਣ ਅਸੀਂ ਪਿੰਡਾਂ 'ਚ ਜਾਈਏ ਕਿੱਥੋਂ ਹੀ? ਸਾਡੇ ਲਵੇ ਰਾਹ ਨਹੀਂਗਾ ਕੋਈ। ਸਾਨੂੰ ਛੱਡ ਦੋ, ਸਾਨੂੰ ਕਿਸ਼ਤੀ 'ਚ ਬਿਠਾ ਕੇ ਛੱਡ ਦੋ ਬਾਈ, ਅਸੀਂ ਘਰੇ ਦਾ ਵਗ ਜੀ, ਆਪਦੇ ਘਰ ਕੋ ਸਾਂਭ ਤਾਂ ਲਵਾਂਗੇ, ਜਾਂ ਸਾਡਾ ਅ- ਅੱਗੇ ਜਾ ਕੇ ਸਾਂਭ ਲਓ ਬਈ, ਸਾਨੂੰ ਉਹੋ ਜਿਹਾ ਦੇ ਦਿਓ, ਅਸੀਂ ਜਾਂਦੇ ਹੀ ਨਹੀਂ ਬਈ, ਸਾਨੂੰ ਇੱਥੇ ਹੀ ਰੱਖ ਲਓ, ਅਸੀਂ ਰਹਿ ਜਾਂਗੇ, ਅਸੀਂ ਕੀ ਕਰਨਾ ਜਾ ਕੇ। ਇਹ ਗੱਲ ਹੈ ਜੀ, ਡਰਦੀ ਹੈ ਜੀ, ਇਹ ਕਰੀਏ ਕੀ?
ਰਸਤਾ ਬੰਦ ਕਰਦੇ, ਜਾਣ ਨਹੀਂ ਦਿੰਦੇ ਇੱਧਰ ਹੀ ਅੱਗੇ।
ਹਾਂ,
ਰਸਤਾ ਤੁਹਾਨੂੰ ਕਹਿ ਰਹੇ ਹੋ ਵੀ ਜਾਣਾ ਨਹੀਂਗਾ?
ਨਾ ਜੀ, ਸਾਰੇ ਮੋੜ ਦੇ ਵਾਪਸ।
ਘਰੇ ਨਹੀਂ ਜਾਂਦੇ?
ਨਾ ਜੀ, ਮੋੜ ਦੇ ਜੀ।
ਅੱਛਾ।
ਪਰ ਇਹ ਜਿਹੜੇ ਆਪਣੇ ਆਮ ਲੋਕ ਆ ਜੀ,
ਹਾਂ, ਖੇਤਾਂ ਦੇ ਖੇਤਾਂ ਉਹਨਾਂ ਨੂੰ ਵੀ ਜਾਣ ਦੇ ਰਹੇ, ਖੇਤਾਂ ਵਾਲੇ ਬਾਲ ਪਕੜਦੀ ਪਹਿਲਾਂ ਤੇ।
ਖੇਤਾਂ ਵਾਲੇ ਨੂੰ ਵੀ ਵੀ ਤੁਹਾਡਾ ਨੁਕਸਾਨ ਹੋ ਗਿਆ ਕਈਆਂ ਦਾ, ਜ਼ਮੀਨਾਂ ਦਾ, ਫਸਲਾਂ ਦਾ, ਉਹ ਦੇਖਣ ਵੀ ਨਹੀਂ ਦੇ ਰਹੇ ਵੀ ਤੁਸੀਂ ਜਾ ਕੇ ਉਹਨਾਂ ਨੂੰ ਦੇਖ ਤਾਂ ਲਓ।
ਹਾਂ ਜੀ, ਜਾ- ਜਾਣਾ ਨਹੀਂ ਇੱਧਰ। ਜਾਣ ਨਹੀਂ ਦਿੰਦੇ ਹੈਗੇ।
ਦੇਖਣ ਨੂੰ ਜੀ ਵੀ ਨਹੀਂ ਕਰਦਾ ਜੀ, ਜਾਈਏ ਕੀ, ਜੀ ਵੀ ਨਹੀਂ ਕਰਦਾ ਜੀ ਕਿਤੇ ਜਾਣ ਨੂੰ, ਘਰ ਤੋਂ ਬਾਹਰ ਨਿਕਲਣ ਨੂੰ, ਕਿਸੇ ਲਵੇ ਖੜਨ ਨੂੰ ਜੀ ਨਹੀਂ ਕਰਦਾ ਜੀ। ਹੁਣ ਕਰੀਏ ਕੀ ਜਦੋਂ ਮਾਰੀ ਗਏ। ਬਸ ਉਹ ਇੰਨਾ ਜੀ, ਹਾਂ ਸਰਕਾਰ ਧਰਵਾਸਾ ਦੇ ਦਿੰਦੀ ਹੈ ਜੀ, ਪਰ ਬਾਅਦ ਚ ਕੋਈ ਬਾਂਹ ਨਹੀਂ ਫੜਦਾ, ਕੋਈ ਨਹੀਂ ਫੜਦਾ ਜੀ। ਇਹ ਤਾਂ ਹੁਣ ਆਪ ਹੀ ਸਮਿਚਣਾ ਪੈਂਦਾ ਜੀ ਸਾਰਾ ਕੁਝ। ਇਹ ਚੱਕਰ ਹੈ ਜੀ, ਬਹੁਤ ਦੁੱਖ ਹੈ ਜੀ, ਹੁਣ ਕਿਸੇ ਨੂੰ ਕੀ ਦੱਸੀਏ ਜੀ।
ਇਹ ਤਾਂ
ਹੁਣ ਇਹਨਾਂ ਨੇ ਤਾਂ ਫੋਟੋਆਂ ਕਰਾ ਕੇ ਵਗ ਜਾਣਾ, ਹੁਣ ਉਹਦਾ ਆਮ ਜਨਤਾ ਨੂੰ ਪਤਾ ਉਹਨਾਂ ਦੇ ਵਿਚਾਰਿਆਂ ਦੇ ਕੀ ਬੀਤਦੀ ਹੈ। ਇਹ ਗੱਲ ਹੈ ਜੀ।
ਇਹ ਚੀਜ਼ ਇਹ ਅ, ਨੌਜਵਾਨ ਦੇ ਅੰਦਰਲਾ ਦਰਦ ਹੈ, ਹਰ ਕਿਸੇ ਦਾ ਦਰਦ ਹੈ ਕਿ ਇੰਨਾ ਨੁਕਸਾਨ ਹੋ ਗਿਆ, ਅਸੀਂ ਐਟਲੀਸਟ ਆਪਦੇ ਘਰਾਂ ਤੱਕ ਤਾਂ ਜਾ ਪਾਈਏ, ਸਾਨੂੰ ਘਰਾਂ ਦੇ ਅੰਦਰ ਵੀ ਨਹੀਂ ਜਾਣ ਦਿੱਤਾ ਜਾ ਰਿਹਾ ਕਿਉਂਕਿ ਅੱਗੇ ਕਹਿੰਦੇ ਕਿ ਕੰਮ ਚੱਲ ਰਿਹਾ ਹੈਗਾ। ਸੋ ਅ, ਕਿਤੇ ਨਾ ਕਿਤੇ ਇਹ ਵੀ ਜ਼ਰੂਰ ਹੈ ਸਾਡੀ ਲੀਡਰਸ਼ਿਪ ਜਾਂ ਜੋ ਵੀ ਇੱਥੇ ਆਉਂਦੇ ਨੇ ਵੀ ਭਾਈ ਇਕੱਲੀਆਂ ਫੋਟੋਆਂ ਨਾ ਕਰਾਓ, ਜੇ ਕਰਾਉਣਾ ਤਾਂ ਕਿ ਕੰਮ ਵੀ ਕਰਾਓ। ਬਹੁਤ ਸਾਰਾ ਦੇਖ ਵੀ ਰਹੇ ਹਾਂ, ਕਈ ਵਾਰ ਲੋਕਾਂ ਨੂੰ ਰਾਸ਼ਨ ਵੀ ਦੇਣ ਜਾਂਦਾ ਕੋਈ ਤੇ ਉਹਦੀਆਂ ਵੀ ਫੋਟੋਆਂ ਖਿੱਚ ਲੈਂਦੇ ਨੇ ਵੀ ਭਾਈ ਤੁਸੀਂ ਤਾਂ ਅ, ਕਰ ਲਓਗੇ ਜੋ ਕਰਨਾ, ਪਰ ਜਦੋਂ ਉਹ ਫੋਟੋਆਂ ਜਿਹੜੀਆਂ ਉਹ ਸਾਰੀ ਉਮਰ ਹੀ ਰਹਿਣਗੀਆਂ ਤੇ ਜਦੋਂ ਦੇਖਣਗੇ ਤੇ ਉਹਨਾਂ ਨੂੰ ਕਿੰਨੀ ਸ਼ਰਮਿੰਦਗੀ ਮਹਿਸੂਸ ਹੋਊਗੀ। ਸੋ ਇਦਾਂ ਦਾ ਕੁਝ ਨਾ ਕਰੋ, ਜੇ ਮਦਦ ਕਰਨੀ ਹੈ ਤੇ ਆ ਕੇ ਸਹੀ ਤਰੀਕੇ ਨਾਲ ਕਰੋ, ਫੋਟੋਆਂ ਨਾ ਕਰਾਓ ਇੱਥੇ ਆ ਕੇ।